ਬੇਟੇ, ਜਿਹੜਾ ਅੱਜ ਆਪਾਂ ਟੌਪਿਕ ਕਰ ਰਹੇ ਹਾਂ, ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਟੌਪਿਕ ਹੈ ਪੰਜਾਬੀ ਭਾਸ਼ਾ ਦੇ ਵਿੱਚ। ਬੱਚੇ ਹੋਣ ਚਾਹੇ ਵੱਡੇ ਹੋਣ, ਬਹੁਤ ਜ਼ਿਆਦਾ ਗਲਤੀਆਂ ਕਰਦੇ ਨੇ। ਜਿਹੜਾ ਟੌਪਿਕ ਮੈਂ ਤੁਹਾਨੂੰ ਅੱਜ ਕਰਾ ਰਹੀ ਹਾਂ, ਤੇ ਮੇਰਾ ਇਹ ਟੌਪਿਕ ਕਰਾਉਣ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਨੂੰ ਸਿਰਫ ਯਾਦ ਰੱਖਣ ਵਾਸਤੇ ਮੈਂ ਤੁਹਾਨੂੰ ਨਿਸ਼ਾਨੀਆਂ ਦੱਸੂੰਗੀ, ਕੁਝ ਥੋੜੇ ਜਿਹੇ ਨਿਯਮ ਦੱਸੂੰਗੀ, ਮੇਰੇ ਆਪਦੇ ਬਣਾਏ ਹੋਏ ਨਿਯਮ ਦੱਸੂੰਗੀ, ਜਿਹਦੇ ਨਾਲ ਕਿ ਤੁਸੀਂ ਗਲਤੀ ਨਾ ਕਰ ਸਕੋ। ਇੱਕ ਵਾਰੀ ਜਦੋਂ ਤੁਹਾਨੂੰ ਯਾਦ ਹੋ ਜੂਗੀ ਇਹ ਚੀਜ਼, ਫਿਰ ਤੁਸੀਂ ਅੱਗੇ ਵੱਡੇ ਹੋਗੇ ਤਾਂ ਤੁਹਾਨੂੰ ਬਿਲਕੁਲ ਗਲਤੀ ਕਰਨ ਦੀ ਗੁੰਜਾਇਸ਼ ਹੀ ਨਹੀਂ ਰਹਿਣੀ ਤੁਹਾਡੇ 'ਚ, ਠੀਕ ਹੈ? ਇੱਕ ਵਾਰੀ ਜਦੋਂ ਤੁਸੀਂ ਇਹ ਚੀਜ਼ਾਂ ਯਾਦ ਕਰ ਲਓਗੇ। ਹੁਣ ਦੇਖੋ ਬੇਟੇ, ਜਿਹੜਾ ਮੇਰਾ ਟੌਪਿਕ ਹੈ, ਜਿਹੜਾ ਆਪਾਂ ਅੱਜ ਪੜ੍ਹਨਾ ਹੈ, ਉਹ ਹੈਗਾ ਐੜੇ। ਕਈ ਲੋਕ ਐੜਾ ਵੀ ਬੋਲਦੇ ਨੇ, ਕਈ ਆੜਾ ਵੀ ਬੋਲਦੇ ਨੇ, ਠੀਕ ਹੈ? ਐੜੇ ਤੇ ਹਾਹੇ ਦੀ ਲਾਂ ਨਾਲ ਲੜਾਈ। ਐੜੇ ਦੀ ਤੇ ਹਾਹੇ ਦੀ ਲਾਂ ਨਾਲ। ਕਿਹੜੀ ਮਾਤਰਾ ਨਾਲ? ਲਾਂ। ਲਾਂ ਮਾਤਰਾ ਨਾਲ ਲੜਾਈ। ਉਹ ਕਿਵੇਂ? ਮੈਂ ਤੁਹਾਨੂੰ ਸਮਝਾਉਣੀ ਆ। ਦੇਖੋ, ਇਹ ਕੀ ਹੈ? ਪੜ੍ਹੋ ਇਹਨੂੰ, ਸਾਰਾ ਪੜ੍ਹੋ। ਸਿਹਤ, ਸਿਹਤ। ਇਹ ਕੀ ਹੈ? ਮਿਹਨਤ। ਇਹ ਕੀ ਹੈ? ਕਿਹਾ। ਕਿਹਾ। ਇਹ ਕੀ ਹੈ? ਜਿਹੜਾ, ਜਿਹੜਾ। ਬਣਿਆ, ਪਿਆਰ, ਗਿਆਨ, ਪਿਆਜ਼, ਗਿਆ। ਇਹ ਤਾਂ ਬਹੁਤ ਸੌਖਾ ਸੀ ਪੜ੍ਹਨਾ, ਕਿਉਂਕਿ ਜਿਵੇਂ ਜਿਵੇਂ ਮਾਤਰਾ ਲੱਗੀ ਵੀ ਸੀ, ਤੁਸੀਂ ਉਵੇਂ ਉਵੇਂ ਜੋੜ ਕੇ ਪੜ੍ਹ ਲਿਆ। ਤੁਹਾਨੂੰ ਜੋੜ ਜੋੜ ਕੇ ਪੜ੍ਹਨਾ ਸਿਖਾਇਆ ਨਾ, ਇਹ ਤਾਂ ਸੌਖਾ ਹੈ। ਪਰ ਬੇਟੇ, ਇਹ ਸਾਰੇ ਸਪੈਲਿੰਗ ਗਲਤ ਨੇ। ਇਹ ਸਾਰੇ ਸਪੈਲਿੰਗ ਕੀ ਨੇ? ਗਲਤ ਨੇ। ਸਾਰੇ ਸਪੈਲਿੰਗ ਗਲਤ ਨੇ ਪੰਜਾਬੀ 'ਚ। ਇਹ ਪੈਣਗੇ ਕਿਵੇਂ? ਸੇ, ਹ, ਤ, ਮੇ, ਮਿਹਨਤ, ਕਿਹਾ। ਕੀਹਾ ਨਹੀਂ ਬੇਟਾ, ਕਿਹਾ। ਰਿਹਾ। ਤੁਸੀਂ ਇਹਨੂੰ ਰੀਹਾ ਨਹੀਂ ਬੋਲਣਾ, ਤੁਸੀਂ ਬੋਲੋਗੇ ਇੱਧਰ ਵਾਲਾ, ਇੱਧਰੋਂ ਜੋੜ ਕੇ ਬੋਲੋ, ਠੀਕ ਹੈ? ਰਿਹਾ, ਜਿਹੜਾ, ਬਣਿਆ। ਹੁਣ ਜਿਵੇਂ ਮੈਂ ਲਿਖ ਰਹੀ ਹਾਂ ਨਾ, ਤੁਸੀਂ ਬਣੀਆਂ, ਬਣੀਆਂ, ਬਣੀਆਂ ਨਹੀਂ ਬੋਲਣਾ, ਬੋਲਣਾ ਇੱਧਰ ਵਾਲਾ, ਲਿਖਣਾ ਆਪਾਂ ਐਵੇਂ ਹੈ। PR, PR ਨਹੀਂ ਹੈਗਾ, ਪਿਆਰ ਹੈ ਇਹ, ਠੀਕ ਹੈ? ਗਿਆਨ, ਗਿਆਨ ਨਹੀਂ ਹੈਗਾ, ਕੀ ਹੈ ਇਹ? ਗਿਆਨ। ਇਹ ਉਸੇ ਤਰ੍ਹਾਂ ਪਿਆਜ਼, ਪੀ ਆਜ ਨਹੀਂ ਹੈਗਾ, ਪਿਆਜ਼, ਠੀਕ ਹੈ? ਉਸੇ ਤਰ੍ਹਾਂ ਗਿਆ ਨਹੀਂ ਬੋਲਣਾ, ਗਿਆ, ਗਿਆ, ਠੀਕ ਹੈ? ਗਿਆ।
ਸਮਝ ਆ ਗਈ? ਹੁਣ ਦੇਖੋ ਬੇਟੇ, ਤੁਸੀਂ ਇੱਕ ਚੀਜ਼ ਇਹਨਾਂ 'ਚ ਕੋਈ ਗੱਲ ਨੋਟ ਕੀਤੀ ਹੈ ਤੁਸੀਂ? ਜ਼ਿਆਦਾਤਰ ਜਿਹੜਾ ਦੂਜਾ ਸ਼ਬਦ ਹੈ ਹਨਾ, ਉਹ ਹਾਹਾ ਜਾਂ ਐੜਾ ਹੈ। ਕਿਹੜਾ ਸ਼ਬਦ ਹੈ? ਹਾਹਾ ਜਾਂ ਐੜਾ। ਠੀਕ ਹੈ। ਹੁਣ ਇਹਦੀ ਆਪਾਂ ਦੋ ਤਰੀਕੇ ਨਾਲ ਲੜਾਈ ਬਣਾ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਟੌਪਿਕ ਤੋਂ ਦੇਖੋ, ਐੜੇ ਦੀ ਤੇ ਹਾਹੇ ਦੀ ਕਿਹਦੇ ਨਾਲ ਲੜਾਈ ਹੈ? ਲਾਂ ਨਾਲ। ਐੜੇ ਦੀ ਤੇ ਹਾਹੇ ਦੀ ਲੜਾਈ ਕਿਹਦੇ ਨਾਲ ਹੈ? ਲਾਂ ਨਾਲ। ਕਿਉਂ? ਜਦੋਂ ਹਾਹੇ ਤੇ ਐੜੇ ਤੋਂ, ਹਾਹੇ ਜਾਂ ਐੜੇ ਤੋਂ, ਆ ਦੇਖੋ ਹਾਹਾ, ਇਹ ਵੀ ਹਾਹਾ, ਇਹ ਸਾਰੇ ਹਾ ਨੇ ਤੇ ਆ ਐੜਾ, ਇਹਨਾਂ ਦੇ ਮੂਹਰੇ ਕਾਹਦੀ ਆਵਾਜ਼ ਆ ਰਹੀ ਹੈ? ਏ ਦੀ, ਲਾਂ ਦੀ ਆਵਾਜ਼ ਆ ਰਹੀ ਹੈ ਨਾ? ਆ ਰਹੀ ਹੈ ਨਾ ਲਾਂ ਦੀ ਆਵਾਜ਼? ਇਹਨਾਂ ਦੀ ਲੜਾਈ ਹੈ, ਹਾਹੇ ਤੇ ਐੜੇ ਦੀ ਲਾਂ ਨਾਲ ਲੜਾਈ ਹੈ। ਉਹ ਆਪਣੇ ਤੋਂ ਅੱਗੇ ਕਿਹਨੂੰ ਨਹੀਂ ਲੱਗਣ ਦਿੰਦੇ? ਲਾਂ ਨੂੰ। ਕਿਹਨੂੰ ਨਹੀਂ ਲੱਗਣ ਦਿੰਦੇ? ਲਾਂ ਨੂੰ। ਉਹ ਆਪਣੇ ਤੋਂ ਅੱਗੇ ਨਹੀਂ ਆਉਣ ਦਿੰਦੇ। ਉਹ ਕਹਿੰਦੇ ਨੇ ਸਾਡੀ ਇਹਨਾਂ ਦੇ ਨਾਲ ਲੜਾਈ ਹੈ, ਅਸੀਂ ਇਹਨੂੰ ਆਪਦੇ ਮੂਹਰੇ ਨਹੀਂ ਆਉਣ ਦੇਣਾ, ਸਾਡੇ ਤੋਂ ਪਹਿਲਾਂ ਨਹੀਂ ਇਹ ਆ ਸਕਦਾ। ਕੌਣ ਕਹਿੰਦੇ ਨੇ? ਐੜਾ ਤੇ ਹਾਹਾ। ਕੌਣ ਕਹਿੰਦੇ ਨੇ? ਐੜਾ ਤੇ ਹਾਹਾ। ਉਹ ਕਹਿੰਦੇ ਸਾਡੇ ਤੋਂ ਮੂਹਰੇ ਲਾਂ ਲੱਗਣੀ ਨਹੀਂ ਚਾਹੀਦੀ, ਲਾਂ ਦੀ ਜਿਹੜੀ ਮਾਤਰਾ ਹੈ ਉਹ ਲੱਗਣੀ ਨਹੀਂ ਚਾਹੀਦੀ, ਅਸੀਂ ਨਹੀਂ ਅੱਗੇ ਆਉਣ ਦੇਣਾ ਉਹਨੂੰ। ਇਹਨਾਂ ਦੀ ਬਸ ਸ਼ੁਰੂ ਤੋਂ ਲੜਾਈ ਹੈ। ਬਸ ਤੁਸੀਂ ਇਹ ਯਾਦ ਰੱਖੋ ਹੈ, ਹਾਹੇ ਦੀ ਤੇ ਐੜੇ ਦੀ ਕਿਹਦੇ ਕਿਹਦੇ ਨਾਲ ਲੜਾਈ ਹੈ? ਲਾਂ ਨਾਲ। ਕੀ ਲੜਾਈ ਹੈ? ਬਸ ਉਹਨੂੰ ਅੱਗੇ ਨਹੀਂ ਆਉਣ ਦਿੰਦੇ। ਕੀ ਨਹੀਂ ਕਰਨ ਦਿੰਦੇ? ਅੱਗੇ ਨਹੀਂ ਆਉਣ ਦਿੰਦੇ। ਕੀ ਯਾਦ ਰੱਖੋਗੇ ਤੁਸੀਂ? ਅੱਗੇ ਨਹੀਂ ਆਉਣ ਦਿੰਦੇ। ਐੜਾ ਤੇ ਹਾਹਾ ਆਪਣੇ ਤੋਂ ਅੱਗੇ ਕਿਹਨੂੰ ਨਹੀਂ ਆਉਣ ਦਿੰਦੇ? ਲਾਂ ਨੂੰ। ਹੁਣ ਤੁਸੀਂ ਧਿਆਨ ਨਾਲ ਦੇਖੋ, ਹੁਣ ਆਪਾਂ ਜਦੋਂ ਆਪਾਂ ਸਿਹਤ ਬੋਲਦੇ ਹਾਂ, ਹਾਹੇ ਤੋਂ ਪਹਿਲਾਂ ਏ ਆ ਗਿਆ ਨਾ, ਸੱਸੇ ਦੇ ਉੱਪਰ ਆ ਗਿਆ ਨਾ, ਸੇ ਹ ਤ। ਉਸੇ ਤਰ੍ਹਾਂ ਮਿਹਨਤ, ਮਿਹਨਤ। ਉਸੇ ਤਰ੍ਹਾਂ ਕਿਹਾ, ਫਿਰ ਰਿਹਾ, ਜਿਹੜਾ, ਫਿਰ ਉਰੇ ਐੜੇ ਤੋਂ ਮੂਹਰੇ ਲਾਂ ਆ ਗਿਆ, ਬਣਿਆ, ਪਿਆਰ, ਗਿਆਨ, ਪਿਆਜ, ਗਿਆ। ਹਾਹੇ ਤੇ ਐੜੇ ਤੋਂ ਅੱਗੇ ਆ ਗਿਆ ਲਾ, ਲਾਂ, ਪਰ ਉਹਨਾਂ ਨੇ ਲਾਂ ਲੱਗਣ ਦੇਣਾ ਨਹੀਂ, ਲੜਾਈ ਹੈ ਨਾ। ਤਾਂ ਉਹ ਕੀ ਕਰਦੇ ਨੇ? ਹਾਹਾ ਤੇ ਐੜਾ ਕੀ ਕਹਿੰਦੇ ਨੇ ਵੀ ਜਦੋਂ ਸਾਡੇ ਤੋਂ ਅੱਗੇ ਵਾਲੇ ਅਕਸ਼ਰ ਤੇ ਲਾਂ ਆ ਜਾਊਗਾ, ਅਸੀਂ ਉਹਨੂੰ ਹਟਾ ਕੇ ਕੀ ਲਾ ਲਾਂਗੇ? ਕਿਹੜੀ ਮਾਤਰਾ ਲਾ ਲਾਂਗੇ? ਸਿਹਾਰੀ। ਕਿਹੜੀ ਮਾਤਰਾ ਲਾ ਲਾਂਗੇ? ਸਿਹਾਰੀ। ਉਹਨਾਂ ਦੀ ਲੜਾਈ ਹੈ। ਕਿਹਦੀ ਕਿਹਦੀ ਲੜਾਈ ਹੈ? ਐੜੇ ਦੀ, ਐੜੇ ਤੇ ਹਾਹੇ ਦੀ ਲਾਂ ਮਾਤਰਾ ਨਾਲ। ਲਾਂ ਜਦੋਂ ਕਦੋਂ ਆ ਜੂਗੀ? ਹੈ ਹਾਹੇ ਤੇ ਐੜੇ ਤੋਂ ਮੂਹਰਲੇ ਅੱਖਰ ਤੇ ਆ ਜੂਗੀ। ਹੁਣ ਦੇਖੋ, ਆਹ ਵਾਲੇ ਹਾਹੇ ਤੋਂ ਮੂਹਰੇ ਕੀ ਹੈ? ਸੱਸਾ। ਸੱਸੇ ਦੇ ਉੱਪਰ ਲਾਂ ਆ ਗਈ ਨਾ। ਇਸੇ ਤਰ੍ਹਾਂ ਇਹ ਵਾਲੇ ਹਾਹੇ ਦੇ ਮੂਹਰੇ ਕੀ ਹੈ?
ਮੰਮਾ, ਮੰਮੇ ਦੇ ਉੱਪਰ ਲਾਂ ਆ ਗਿਆ। ਇਸ ਤਰ੍ਹਾਂ ਇਹ ਵਾਲੇ ਚ ਕਿਹਾ ਚ ਹਾਹੇ ਦੇ ਅੱਗੇ ਕੀ ਆ ਗਿਆ? ਕੱਕੇ ਦੇ ਉੱਪਰ ਲਾਂ ਆ ਗਈ। ਰਾਰੇ ਦੇ ਉੱਪਰ, ਹਾਹੇ ਤੋਂ ਅੱਗੇ ਕੀ ਆ ਗਿਆ? ਰਾਰੇ ਦੇ ਉੱਪਰ ਲਾਂ ਆ ਗਈ। ਜਿਹੜਾ ਦੇ ਵਿੱਚ ਹਾਹੇ ਤੋਂ ਅੱਗੇ ਕੀ ਆ ਗਿਆ? ਜੱਜੇ ਦੇ ਉੱਪਰ ਲਾਂ ਆ ਗਈ। ਬਣਿਆ, ਹੁਣ ਬਣਿਆ ਚ ਕੀ ਆ ਗਿਆ? ਐੜੇ ਤੋਂ ਉੱਪਰ ਨਾਣੇ ਦੇ ਉੱਪਰ ਲਾਂ ਆ ਗਈ। ਪਿਆਰ ਚ ਐੜੇ ਤੋਂ ਉੱਪਰ ਪੱਪੇ ਤੇ ਲਾਂ ਆ ਗਈ। ਗਿਆਨ ਚ ਐੜੇ ਤੋਂ ਉੱਪਰ ਗੱਗੇ ਦੇ ਉੱਪਰ ਲਾਂ ਆ ਗਈ। ਐਸੇ ਤਰ੍ਹਾਂ ਹੀ ਜਦੋਂ ਹਾਹੇ ਤੇ ਐੜੇ ਦੇ ਅੱਗੇ ਵਾਲੇ ਅੱਖਰ ਤੇ ਲਾਂ ਆ ਜੇ ਤਾਂ ਉਹ ਲੱਗਣ ਨਹੀਂ ਦਿੰਦੇ। ਉਹ ਕਹਿੰਦੇ ਅਸੀਂ ਆਪਦੇ ਤੋਂ ਮੂਹਰੇ ਨਹੀਂ ਲੱਗਣ ਦਿੰਦੇ। ਕਿਹਨੂੰ? ਲਾਂ ਨੂੰ ਅਸੀਂ ਆਪਣੇ ਤੋਂ ਅੱਗੇ ਨਹੀਂ ਲੱਗਣ ਦਿੰਦੇ। ਕੌਣ ਕਹਿੰਦੇ ਨੇ ਇਹ? ਐੜਾ ਤੇ ਹਾਹਾ।
ਸਮਝ ਆ ਗਈ? ਤਾਂ ਫਿਰ ਉਹ ਕੀ ਕਰਦੇ ਨੇ?
ਲਾਂ ਨੂੰ ਕੱਟ ਕੇ ਉਹਦੀ ਜਗ੍ਹਾ ਤੇ ਕੀ ਲਾ ਦਿੰਦੇ ਨੇ? ਸਿਹਾਰੀ। ਲਾਂ ਨੂੰ ਕੱਟ ਕੇ ਕੀ ਲਗਾ ਦਿੰਦੇ ਨੇ?
ਸਿਹਾਰੀ।
ਹੁਣ ਸਿਹਤ, ਹੁਣ ਸੱਸੇ ਦੇ ਉੱਪਰ ਲਾਂ ਸੀ ਨਾ,
ਸੱਸੇ ਉੱਪਰ ਲਾਂ ਕੱਟ ਕੇ ਕੀ ਲਾਤੀ? ਸਿਹਾਰੀ। ਮਿਹਨਤ ਉੱਪਰ
ਮੰਮੇ ਉੱਪਰ ਲਾਂ ਕੱਟ ਕੇ ਕੀ ਲਾਤੀ?
ਸਿਹਾਰੀ। ਕਿਹਾ ਦੇ ਉੱਪਰ ਲਾਂ ਕੱਟ ਕੇ ਕੀ ਲਾਤੀ? ਸਿਹਾਰੀ। ਰਿਹਾ ਦੇ ਉੱਪਰ ਲਾਂ ਕੱਟ ਕੇ ਕੀ ਲਾਤੀ ਆਪਾਂ? ਸਿਹਾਰੀ। ਜਿਹੜਾ, ਜਿਹੜਾ ਦੇ ਉੱਪਰ ਜੱਜੇ ਦੇ ਉੱਪਰ ਲਾਂ ਕੱਟ ਕੇ ਕੀ ਲਾਤੀ? ਸਿਹਾਰੀ। ਹੁਣ ਬਣਿਆ, ਹੁਣ ਆਪਾਂ ਸਿਹਾਰੀ ਕਿੱਥੇ ਲਾਵਾਂਗੇ? ਦੇਖੋ, ਐੜੇ ਦੇ ਅੱਗੇ ਨਾਣਾ ਹੈ, ਨਾਣੇ ਦੇ ਉੱਪਰ ਲਾਂ ਹੈ ਨਾ, ਤਾਂ ਸਿਹਾਰੀ ਕਿੱਥੇ ਲੱਗੂਗੀ? ਕਿਹੜੇ ਅੱਖਰ ਤੇ ਲੱਗੂਗੀ? ਨਾਣੇ ਤੇ। Very good. ਜਿਹਦੇ ਉੱਪਰ ਲਾਂ ਲਾਉਣੀ ਸੀ, ਉੱਥੇ ਕੱਟ ਕੇ ਆਪਾਂ ਕੀ ਲਾਤੀ? ਸਿਹਾਰੀ। ਹੁਣ ਪਿਆਰ, ਪੱਪੇ ਉੱਪਰ ਲਾਂ ਕੱਟ ਕੇ ਸਿਹਾਰੀ, ਗੱਗੇ ਉੱਪਰ ਲਾਂ ਕੱਟ ਕੇ ਸਿਹਾਰੀ, ਪੱਪੇ ਉੱਪਰ ਲਾਂ ਕੱਟ ਕੇ ਸਿਹਾਰੀ, ਗੱਗੇ ਉੱਪਰ ਲਾਂ ਕੱਟ ਕੇ ਸਿਹਾਰੀ। ਸਮਝ ਆ ਗਈ? ਠੀਕ ਹੈ, ਸਮਝ ਆ ਗਈ। ਹੁਣ ਤੁਸੀਂ ਮੈਨੂੰ ਦੱਸੋ, ਕਿਹਦੀ ਕਿਹਦੀ ਕਿਹਦੇ ਨਾਲ ਲੜਾਈ ਹੈ?
ਐੜੇ ਦੀ ਤੇ ਹਾਹੇ ਦੀ ਲੜਾਈ।
ਕਿਹਦੇ ਨਾਲ ਹੈ? ਲਾਂ। ਕੀ ਲੜਾਈ ਹੈ ਉਹਨਾਂ ਦੀ? ਵੀ ਅਸੀਂ ਉਹਨੂੰ ਆਪਣੇ ਤੋਂ ਮੂਹਰਲੇ ਅੱਖਰ ਤੇ ਲੱਗਣ ਨਹੀਂ ਦਿੰਦੇ। ਸਮਝ ਆ ਗਈ ਬੇਟੇ?
ਠੀਕ, ਇਹ ਤਾਂ ਹੋ ਗਈ ਇੱਕ ਲੜਾਈ। ਅੱਜ ਆਪਾਂ ਦੋ ਲੜਾਈਆਂ ਦੇਖਣੀਆਂ ਸੀ, ਕਿਹਦੀਆਂ ਕਿਹਦੀਆਂ ਕਿਹਦੇ ਨਾਲ ਹੈ। ਇਹ ਤਾਂ ਆਪਣੀ ਇੱਕ ਲੜਾਈ ਆਪਾਂ ਪੜ੍ਹ ਲਈ, ਹਾਹੇ ਦੀ ਤੇ ਐੜੇ ਦੀ।
ਠੀਕ ਹੈ,
ਹੁਣ ਐੜੇ ਦੀ ਤਾਂ ਕੱਲੀ ਲਾਂ ਨਾਲ ਲੜਾਈ ਹੈ।
ਜਿਹੜਾ ਹਾਹਾ ਹੈ ਨਾ, ਹਾਹੇ ਨੂੰ ਜ਼ਿਆਦਾ ਪ੍ਰੋਬਲਮ ਹੈ।
ਹਾਹੇ ਦੇ ਵਿੱਚ ਨਾ ਜ਼ਿਆਦਾ ਆਕੜ ਜੀ ਵਾਲੀ ਹੈ, ਗੁੱਸਾ ਵਾਲਾ ਕਰਦਾ ਹੈ ਹਾਹਾ। ਐੜੇ ਦੀ ਤਾਂ ਇੱਕ ਜਣੇ ਨਾਲ ਲੜਾਈ ਹੈ।
ਕਿਹਦੇ ਨਾਲ ਹੈ? ਐੜੇ ਦੀ ਲਾਂ ਨਾਲ।
ਜਿਹੜਾ ਹੁਣ ਹਾਹਾ ਹੈ, ਉਹਦੀ ਹੁਣ ਦੁਲਾਵਾਂ ਨਾਲ ਵੀ ਹੈ ਲੜਾਈ। ਜਿਹੜਾ ਹਾਹਾ ਹੈ, ਉਹ ਚ ਗੁੱਸਾ ਵਾਲਾ ਜ਼ਿਆਦਾ ਹੈ। ਠੀਕ ਹੈ, ਹੈਂਕੜ।
ਹਾਹੇ ਤੋਂ ਹੈਂਕੜ, ਹੈਂਕੜ ਬਣ ਗਿਆ ਨਾ, ਹੈਂਕੜ ਵਿੱਚ ਬਾਹਲਾ ਜ਼ਿਆਦਾ ਗੁੱਸਾ ਬਹੁਤ ਜ਼ਿਆਦਾ ਹੈ, ਤਾਂ ਉਹਦੀ ਦੋਨੇ ਮਾਤਰਾਵਾਂ ਨਾਲ ਲੜਾਈ ਹੈ।
ਹੁਣ ਇਹਦੇ ਨਾਲ ਲੜਾਈ ਦੇਖੋ ਕੀ ਹੈ।
ਹਾਹੇ ਦੀ ਦੁਲਾਵਾਂ ਨਾਲ
ਕੀ ਲੜਾਈ ਹੈ? ਹੁਣ ਇਹਨਾਂ ਨਾਲ ਸ਼ਬਦਾਂ ਨੂੰ ਪੜ੍ਹੋ ਤੁਸੀਂ।
ਕੀ ਲਿਖਿਆ ਹੋਇਆ ਹੈ?
ਨਹਿਰ, ਮਹਿਲ, ਰਹਿਣਾ, ਪੜ੍ਹਨਾ,
ਕੀ ਹੈ ਇਹ? ਕਹਿੰਦਾ, ਦੁਪਹਿਰ, ਕਹਿਣਾ। ਠੀਕ ਹੈ।
ਪਰ ਹੁਣ ਤੁਸੀਂ ਇਹਨਾਂ ਸ਼ਬਦਾਂ ਨੂੰ ਪੜੋ ਜਿਵੇਂ ਮੈਂ ਲਿਖ ਰਹੀ ਹਾਂ।
ਸ਼ਰੀਰ, ਸ਼ਰੀਰ, ਨਾਹੀਰ, ਮਾਹੀਰ, ਮਹੀਰ,
ਠੀਕ ਹੈ। ਹੁਣ ਬੋਲਦੇ ਤਾਂ ਆਪਾਂ ਇਸ ਤਰ੍ਹਾਂ, ਸ਼ਹਿਰ, ਨਹਿਰ, ਮਹਿਲ, ਕਹਿੰਦਾ, ਰਹਿਣ, ਸਹਿਣਾ, ਹਨਾ? ਪਰ ਲਿਖਦੇ ਆਪਾਂ ਇਸ ਤਰ੍ਹਾਂ। ਉਹ ਕਿਉਂ? ਉਹ ਹੁਣੀ ਮੈਂ ਤੁਹਾਨੂੰ ਦੱਸ ਕੇ ਹਟੀ ਆ। ਹਾਹੇ ਦੀ ਕਿਹਦੇ ਨਾਲ ਲੜਾਈ ਹੈਗੀ? ਦੁਲਾਵਾਂ ਨਾਲ। ਪਹਿਲਾਂ ਤਾਂ ਹਾਹੇ ਦੀ ਲਾਵਾਂ ਨਾਲ ਲੜਾਈ ਸੀ ਵੀ ਮੈਂ ਆਪਦੇ ਤੋਂ ਅੱਗੇ ਨਹੀਂ ਲੱਗਣ ਦਿੰਦਾ, ਆਪਦੇ ਤੋਂ ਪਹਿਲਾਂ ਵਾਲੇ ਅੱਖਰ ਤੇ। ਉਹ ਲੜਾਈ ਹੋਰ ਕਿਹਦੀ ਸੀਗੀ? ਹਾਹੇ ਦੀ ਐੜੇ ਤੇ ਹਾਹੇ ਦੀ ਸੀਗੀ। ਹੁਣ ਇਹ ਲੜਾਈ ਹੈ, ਉਹ ਹਾਹੇ ਦੀ ਹੈ। ਹਾਹੇ ਦੀ ਕਿਹਦੇ ਨਾਲ ਲੜਾਈ ਹੈ? ਦੁਲਾਵਾਂ। ਕਿਹਦੇ ਨਾਲ ਲੜਾਈ ਹੈ? ਦੁਲਾਵਾਂ। ਹੁਣ ਉਹ ਲਾਵਾਂ ਨੂੰ ਵੀ ਨਹੀਂ ਆਪਣੇ ਤੋਂ ਅੱਗੇ ਲੱਗਣ ਦਿੰਦਾ ਤੇ ਨਾਲ ਦੁਲਾਵਾਂ ਨੂੰ ਵੀ ਨਹੀਂ ਲੱਗਣ ਦਿੰਦਾ। ਉਹ ਕਹਿੰਦਾ ਹੈ, ਹਾਹਾ ਕਹਿੰਦਾ ਹੈ ਵੀ ਮੇਰੇ ਤੋਂ ਅੱਗੇ ਵਾਲੇ ਅੱਖਰ ਤੇ ਜੇ ਦੁਲਾਵਾਂ ਆ ਗਿਆ ਤਾਂ ਮੈਂ ਉਹਨੂੰ ਕੱਟ ਦੇਣਾ, ਤਾਂ ਮੈਂ ਕੀ ਲਾ ਲੈਣਾ? ਲਾਉਣੀ ਸਿਹਾਰੀ ਹੋਈ ਹੈ, ਪਰ ਪਹਿਲਾਂ ਆਪਾਂ ਉਸੇ ਅੱਖਰ ਤੇ ਲਾਉਂਦੇ ਸੀ ਜਿਹੜੇ ਅੱਖਰ ਤੋਂ ਆਪਾਂ ਕੱਟਦੇ ਸੀ ਲਾਵਾਂ,
ਹਨਾ? ਲਾ ਕੱਟ ਕੇ ਉਸੇ ਅੱਖਰ ਤੇ ਲਾਉਂਦੇ ਸੀ ਨਾ,
ਹਾਂਜੀ।
ਪਰ ਦੁਲਾਵਾਂ ਕੱਟ ਕੇ ਉਹ ਕਿਹਦੇ ਤੇ ਲਾਊਗਾ? ਹਾਹਾ ਆਪਦੇ ਤੇ ਲਾਊਗਾ ਸਿਹਾਰੀ।
ਕਿਹੜੇ ਤੇ ਲਾਊਗਾ?
ਆਪਦੇ ਖੁਦ ਦੇ,
ਆਪਦੇ ਆਪ ਤੇ ਲਾਊਗਾ। ਠੀਕ ਹੈ।
ਦੇਖੋ, ਹੁਣ ਆਪਾਂ ਛੱਛੇ ਤੋਂ ਦੁਲਾਵਾਂ ਕੱਟ ਕੇ
ਕਿਹਦੇ ਤੇ ਲਾਵਾਂ ਲਾਈ ਹੈ?
ਹਾਹੇ ਤੇ। ਇੱਥੋਂ ਕੱਟ ਕੇ
ਕਿੱਥੇ ਲਾਤੀ? ਹਾਹੇ ਤੇ। ਨਹਿਰ ਤੋਂ ਕੱਟ ਕੇ ਕਿੱਥੇ ਲਾਤੀ? ਨਹਿਰ ਤੋਂ ਦੁਲਾਵਾਂ ਨੰਨੇ ਤੋਂ ਕੱਟ ਕੇ ਕਿੱਥੇ ਲਾਤੀ? ਹਾਹੇ ਤੇ। ਮਹਿਲ ਤੋਂ ਕੱਟ ਕੇ ਕਿੱਥੇ ਲਾਤੀ? ਹਾਹੇ ਤੇ। ਰਹਿਣਾ ਤੋਂ ਕੱਟ ਕੇ ਹਾਹੇ ਤੇ। ਕਹਿੰਦਾ ਤੋਂ ਕੱਟ ਕੇ ਹਾਹੇ ਤੇ। ਦੁਪਹਿਰ ਤੋਂ ਕੱਟ ਕੇ ਹਾਹੇ ਤੇ। ਕਹਿਣ ਤੋਂ ਕੱਟ ਕੇ ਹਾਹੇ ਤੇ।
ਆਈ ਸਮਝ? ਦੁਬਾਰਾ ਮੇਰੇ ਨਾਲ ਇੱਕ ਵਾਰੀ ਫੇਰ ਰਿਪੀਟ ਕਰੋ। ਐੜੇ ਦੀ ਤੇ ਹਾਹੇ ਦੀ ਕਿਹਦੇ ਨਾਲ ਲੜਾਈ ਹੈ? ਜੀ ਲਾ ਨਾਲ। ਲਾ ਨਾਲ ਲੜਾਈ ਹੈ ਨਾ। ਐੜਾ ਤੇ ਹਾਹਾ ਆਪਣੇ ਤੋਂ ਅੱਗੇ ਵਾਲੇ ਅੱਖਰ ਤੇ ਲਾ ਨੂੰ ਆਉਣ ਨਹੀਂ ਦਿੰਦੇ। ਉਹ ਲਾ ਨੂੰ ਕੱਟ ਕੇ ਕੀ ਕਰ ਦਿੰਦੇ ਨੇ? ਉਸੇ ਅੱਖਰ ਤੇ ਕੀ ਲਾ ਦਿੰਦੇ ਨੇ?
ਸਿਹਾਰੀ। ਉਸੇ ਅੱਖਰ ਤੇ।
ਜਿਹੜੇ ਅੱਖਰ ਤੇ ਲਾ ਲੱਗਣੀ ਸੀ ਨਾ, ਲਾ ਨੂੰ ਕੱਟ ਕੇ ਉਸੇ ਅੱਖਰ ਤੇ ਕੀ ਲੱਗ ਜੂਗੀ? ਸਿਹਾਰੀ। ਪਰ ਜਿਹੜੀ ਹਾਹੇ ਦੀ ਦੁਲਾਵਾਂ ਨਾਲ ਲੜਾਈ ਹੈ, ਜਿਹੜੇ ਅੱਖਰ ਤੇ ਦੁਲਾਵਾਂ ਆਊਗੀ, ਕੱਟ ਤਾਂ ਦੇਊਗਾ ਉਹ, ਪਰ ਉਹ ਸਿਹਾਰੀ ਕਿਹਦੇ ਨਾਲ ਲਾਊਗਾ?
ਆਪਦੇ ਆਪ ਨਾਲ।
ਕਿਹਦੇ ਨਾਲ ਲਾਊਗਾ?
ਆਪਣੇ ਆਪ ਨਾਲ, ਹਾਹੇ ਨਾਲ।
ਸਮਝ ਆ ਗਈ?
ਬੇਟੇ, ਇਹਦਾ ਹੋਰ ਕੋਈ ਤਰੀਕਾ ਨਹੀਂ ਯਾਦ ਕਰਨ ਦਾ। ਹੋ ਸਕਦਾ ਕੋਈ ਹੋਵੇ, ਜੇ ਇਸ ਤੋਂ ਸੌਖਾ ਤਰੀਕਾ ਤੁਹਾਨੂੰ ਪਤਾ ਹੈ ਤਾਂ ਤੁਸੀਂ ਉਹਦੇ ਨਾਲ ਵੀ ਤੁਸੀਂ ਸ਼ਬਦਾਂ ਨੂੰ ਯਾਦ ਰੱਖ ਸਕਦੇ ਹੋ।
ਇੱਕ ਵਾਰੀ ਜੇ ਇਸ ਤਰੀਕੇ ਨਾਲ ਤੁਹਾਡੇ ਪੱਕ ਗਏ ਨਾ ਸ਼ਬਦ, ਜਦੋਂ ਤੁਸੀਂ ਪੰਜਾਬੀ ਦੇ ਵਿੱਚ ਪੂਰਾ ਚੰਗੀ ਤਰ੍ਹਾਂ ਪੜ੍ਹਨ ਲੱਗ ਗਏ, ਲਿਖਣ ਲੱਗ ਗਏ, ਤੁਹਾਨੂੰ ਯਾਦ ਹੋ ਗਈ,
ਬੋਲ ਲਿਖਤ 'ਚ ਤੁਸੀਂ ਗਲਤੀ ਨਹੀਂ ਕਰੋਗੇ, ਡਿਕਟੇਸ਼ਨ ਬੋਲਦੇ ਆ ਜਦੋਂ, ਬੋਲ ਲਿਖਤ ਕਰਾਉਂਦੇ ਆ, ਜਦੋਂ ਤੁਹਾਡੀ ਪ੍ਰੈਕਟਿਸ ਹੋ ਗਈ ਤਾਂ ਤੁਹਾਨੂੰ ਇਹ ਲੜਾਈ ਵਾਲੀ ਗੱਲ ਯਾਦ ਰੱਖਣ ਦੀ ਲੋੜ ਹੀ ਨਹੀਂ ਪੈਣੀ। ਉਹ ਸਹਿਜ ਸੁਭਾਅ ਹੀ ਤੁਹਾਡੇ ਦਿਮਾਗ ਦੇ ਵਿੱਚ ਬੈਠ ਜੂਗੀ। ਫਿਰ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਫਟਾਫਟ ਪੰਜਾਬੀ ਬੋਲ ਵੀ ਸਕਦੇ ਹੋ ਤੇ ਲਿਖ ਵੀ ਸਕਦੇ ਹੋ। ਹੁਣ ਤੱਕ ਤੁਸੀਂ ਕਿਵੇਂ ਪੜ੍ਹ ਰਹੇ ਸੀ, ਮੈਂ ਤੁਹਾਨੂੰ ਟੋਕਿਆ ਨਹੀਂ ਸੀਗਾ ਕਿਉਂਕਿ ਮੈਂ ਤੁਹਾਨੂੰ ਇਹ ਟੌਪਿਕ ਕਰਾਇਆ ਨਹੀਂ ਸੀਗਾ। ਦੇਖੋ, ਤੁਸੀਂ ਇਹਨੂੰ ਬੋਲਦੇ ਸੀ ਸਿਹਤ।
ਇਹੀ ਇਹੀ ਬੋਲਦੇ ਸੀ ਨਾ, ਸੀ ਹਾਤ ਸਿਹਤ, ਮੀ ਹਾਨਤ ਮਿਹਨਤ, ਕੀ ਹਾ ਕੀ ਹਾ ਰੀਹਾ, ਏਦਾਂ ਹੀ ਬੋਲਦੇ ਸੀ ਨਾ।
ਪਰ ਅੱਜ ਤੋਂ ਬਾਅਦ ਤੁਸੀਂ ਏਦਾਂ ਨਹੀਂ ਬੋਲਣਾ। ਐੜੇ ਦੀ ਤੇ ਹਾਹੇ ਦੀ ਲਾਵਾਂ ਨਾਲ ਲੜਾਈ, ਲਾ ਨੂੰ ਉਸ ਆਪਣੇ ਤੋਂ ਪਹਿਲਾਂ ਆਉਣ ਨਹੀਂ ਦਿੰਦੇ, ਉੱਥੇ ਕੱਟ ਕੇ, ਲਾ ਕੱਟ ਕੇ ਉਸੇ ਅੱਖਰ
ਠੀਕ ਹੈ। ਕੀ ਪੈ ਜਾਂਦੀ ਹੈ? ਸਿਹਾਰੀ। ਤੇ ਜਿਹੜਾ ਹਾ ਹੈ, ਹਾਹੇ ਦੀ ਦੁਲਾਵਾਂ ਨਾਲ ਵੀ ਲੜਾਈ ਹੈ। ਦੁਲਾਵਾਂ ਨੂੰ ਕੱਟ ਕੇ ਸਿਹਾਰੀ ਲਾਉਂਦਾ ਕਿਹਦੇ ਨਾਲ ਹੈ? ਆਪਦੇ ਆਪ ਨਾਲ। ਕਿਹਦੇ ਨਾਲ ਲਾ ਲੈਂਦੇ?
ਆਪਦੇ ਆਪ ਨਾਲ। ਹੁਣ ਤੁਸੀਂ ਬੋਲਣ 'ਚ ਗਲਤੀ ਨਹੀਂ ਕਰਨੀ ਤੇ ਲਿਖਣ 'ਚ ਵੀ ਨਹੀਂ ਗਲਤੀ ਕਰਨੀ ਬੇਟਾ। ਜਦੋਂ ਤੁਸੀਂ ਇਹਨੂੰ ਪੰਜ ਸੱਤ ਵਾਰੀ ਪ੍ਰੈਕਟਿਸ ਕਰੋਗੇ ਨਾ ਇਹਨਾਂ ਸ਼ਬਦਾਂ ਦੀ, ਤਾਂ ਤੁਹਾਨੂੰ ਇਹ ਲੜਾਈ ਵਾਲਾ ਕਨਸੈਪਟ ਵੀ ਯਾਦ ਰੱਖਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਐਂ ਯਾਦ ਹੋ ਜਾਣਾ। ਠੀਕ ਹੈ? ਹੁਣ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦਿਮਾਗ 'ਚ ਬਿਠਾ ਲਓ ਤੁਸੀਂ, ਇਹਨਾਂ ਨੂੰ ਤੁਸੀਂ ਆਪਣੀ ਨੋਟਬੁੱਕਸ ਤੇ ਨੋਟ ਕਰ ਲਓ। ਠੀਕ ਹੈ ਜੀ? Thank you.